On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੜ੍ਹ ਪੀੜਿਤ ਜਿਹੜੇ ਇਲਾਕੇ ਨੇ ਉਹਨਾਂ ਦੇ ਦੌਰੇ ਦੇ ਉੱਤੇ ਅੱਜ ਨਿਕਲੇ ਹੋਏ ਨੇ। ਤਾਂ ਇਸ ਦੌਰੇ ਦੌਰਾਨ ਜਿਹੜਾ ਕਿ ਮੈਡੀਕਲ ਕਾਲਜ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਤਾਂ ਇੱਕ ਪਾਸੇ ਜਿਹੜਾ PM Narendra Modi ਦੌਰੇ ਤੇ ਨੇ ਤੇ ਦੂਜੇ ਪਾਸੇ ਜਿਹੜਾ ਕਿ ਮੈਡੀਕਲ ਕਾਲਜ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਮੌਕੇ ਤੇ ਜਿਹੜਾ ਕਿ ਭਾਜੜਾਂ ਪੈ ਗਈਆਂ ਨੇ। ਤਾਂ ਦੱਸ ਦਈਏ ਕਿ ਧਮਕੀ ਮਿਲਣ ਮਗਰੋਂ ਕਾਲਜ ਨੂੰ ਖਾਲੀ ਕਰਵਾਇਆ ਗਿਆ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਮੌਕੇ ਤੇ ਪਹੁੰਚੀਆਂ ਨੇ। OPD ਅਤੇ ਵਾਰਡਾਂ ਨੂੰ ਵੀ ਜਿਹੜਾ ਖਾਲੀ ਕਰਵਾਇਆ ਗਿਆ ਹੈ। ਤਾਂ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਕਿਸ ਦੇ ਵੱਲੋਂ ਇਹ ਧਮਕੀ ਭੇਜੀ ਗਈ ਹੈ। ਤਾਂ PM ਮੋਦੀ ਜਿੱਥੇ ਕਿ ਦੌਰੇ ਦੇ ਉੱਤੇ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੌਰੇ ਦੇ ਉੱਤੇ ਨੇ, ਹੜ੍ਹ ਪੀੜਤ ਜਿਹੜੇ ਇਲਾਕੇ ਨੇ ਉੱਥੋਂ ਦਾ ਦੌਰਾ ਕਰ ਰਹੇ ਨੇ, ਤਾਂ ਦੂਜੇ ਪਾਸੇ ਹੀ ਜਿਹੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੈਡੀਕਲ ਕਾਲਜ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਤਾਂ ਹਸਪਤਾਲ ਵਿੱਚ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਦਹਿਸ਼ਤ ਫੈਲ ਗਈ ਹੈ। ਪੁਲਿਸ ਨੇ ਹਸਪਤਾਲ ਦੇ ਕੰਪਲੈਕਸ ਨੂੰ ਖਾਲੀ ਕਰਵਾ ਲਿਆ ਤੇ ਹਸਪਤਾਲ ਦੇ ਅੰਦਰ ਜਿਹੜੀ ਜਾਂਚ ਹੈ ਉਹ ਚੱਲ ਰਹੀ ਹੈ। ਇਸ ਤੋਂ ਬਾਅਦ ਹਸਪਤਾਲ ਵਿੱਚ ਦਾਖਲ ਲਗਭਗ 300 ਮਰੀਜ਼ਾਂ ਨੂੰ ਸੁਰੱਖਿਅਤ ਜਗ੍ਹਾ ਤੇ ਤਬਦੀਲ ਕਰ ਦਿੱਤਾ ਗਿਆ। ਤਾਂ ਮਰੀਜ਼ਾਂ ਨੂੰ ਹਸਪਤਾਲ ਦੀ ਇਮਾਰਤ ਤੋਂ ਦੂਰ ਦਰਖਤਾਂ ਦੀ ਛਾਂ ਹੇਠ ਸਟ੍ਰੈਚਰ ਅਤੇ ਵੀਲ ਚੇਅਰਾਂ ਤੇ ਬਿਠਾਇਆ ਗਿਆ। ਤਾਂ ਹਸਪਤਾਲ ਵਿੱਚ ਹਰ ਵਸਤੂ ਦੀ ਜਾਂਚ ਕੀਤੀ ਜਾ ਰਹੀ ਹੈ, ਚੰਗੀ ਤਰ੍ਹਾਂ ਜਿਹੜੀ ਜਾਂਚ ਪੜਤਾਲ ਹੈ ਉਹ ਕੀਤੀ ਜਾ ਰਹੀ ਹੈ, ਖੰਗਾਲਿਆ ਜਾ ਰਿਹਾ ਹੈ ਸਭ ਕੁਝ ਕਿ ਆਖਿਰ ਇਹ ਧਮਕੀ ਕਿਸ ਦੇ ਵੱਲੋਂ ਭੇਜੀ ਗਈ ਹੈ ਤੇ ਕਿਉਂ ਭੇਜੀ ਗਈ ਹੈ। ਤਾਂ 4 ਮੰਜ਼ਿਲਾ ਹਸਪਤਾਲ ਦੀ ਇਮਾਰਤ ਦੀ ਤਲਾਸ਼ੀ ਲਈ ਡੌਗ ਸਕੁਐਡ ਦੀ ਮਦਦ ਵੀ ਲਈ ਜਾ ਰਹੀ ਹੈ। ਹਸਪਤਾਲ ਦੇ ਕੰਪਲੈਕਸ ਅਤੇ ਪਾਰਕਿੰਗ ਵਿੱਚ ਖੜੇ ਸਾਰੇ ਵਾਹਨਾਂ ਨੂੰ ਬਾਹਰ ਕੱਢ ਲਿਆ ਗਿਆ ਹੈ। ਇਸ ਕਾਰਨ ਨਾ ਸਿਰਫ ਮਰੀਜ਼ਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਸਗੋਂ ਜੋ ਉਹਨਾਂ ਦੇ ਨਾਲ ਜਿਹੜੇ ਨੇ ਰਿਸ਼ਤੇਦਾਰ ਨੇ, ਉਹਨਾਂ ਦੇ ਸਾਥੀ ਨੇ, ਉਹਨਾਂ ਨੂੰ ਵੀ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸ ਹਸਪਤਾਲ ਦੇ ਵਿੱਚ, ਮੈਡੀਕਲ ਕਾਲਜ ਦੇ ਵਿੱਚ ਹਰ ਰੋਜ਼ ਜਿਹੜਾ 1000 ਤੋਂ ਵੱਧ ਮਰੀਜ਼ ਜਿਹੜੇ ਨੇ ਉਹ ਇਲਾਜ ਕਰਵਾਉਂਦੇ ਨੇ। ਤਾਂ ਇਸ ਜਿਹੜਾ ਕਿ ਮੈਡੀਕਲ ਕਾਲਜ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। PM Narendra Modi ਆਪਣੇ ਦੌਰੇ ਦੇ ਉੱਤੇ ਨਿਕਲੇ ਹੋਏ ਨੇ, ਜਿਹੜੇ ਹੜ੍ਹ ਪੀੜਿਤ ਇਲਾਕੇ ਨੇ, ਪਰਿਵਾਰ ਨੇ, ਉਹਨਾਂ ਦਾ ਜਾਇਜ਼ਾ ਲੈਣ ਦੇ ਲਈ ਅੱਜ ਨਿਕਲੇ ਹੋਏ ਨੇ ਦੌਰੇ ਦੇ ਉੱਤੇ। ਤੇ ਦੂਜੇ ਪਾਸੇ ਜਿਹੜੀ ਖਬਰ ਹੈ ਉਹ ਸਾਹਮਣੇ ਆ ਰਹੀ ਹੈ ਕਿ ਜਿਹੜਾ ਮੰਡੀ ਜ਼ਿਲ੍ਹੇ ਦੇ ਨੇਰਚੌਕ ਮੈਡੀਕਲ ਕਾਲਜ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਧਮਕੀ ਕਾਲਜ ਪ੍ਰਿੰਸੀਪਲ ਡਾਕਟਰ DK Verma ਦੇ ਈਮੇਲ ਤੇ ਭੇਜੀ ਗਈ ਹੈ। ਕਾਲਜ ਪ੍ਰਸ਼ਾਸਨ ਨੇ ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਹੈ। ਪੁਲਿਸ ਅਤੇ ਬੰਬ ਨਿਰੋਧਕ ਦਸਤਾ ਜਿਹੜਾ ਮੌਕੇ ਤੇ ਪਹੁੰਚੇ ਨੇ ਅਤੇ ਜਾਂਚ ਦੇ ਵਿੱਚ ਜੁਟੇ ਹੋਏ ਨੇ। ਜਾਂਚ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਕਿ ਕਿਸ ਦੇ ਵੱਲੋਂ ਇਹ ਧਮਕੀ ਜਿਹੜੀ ਹੈ ਉਹ ਭੇਜੀ ਗਈ ਹੈ, ਜਿਹੜਾ ਪ੍ਰਿੰਸੀਪਲ ਦੇ ਈਮੇਲ ਦੇ ਉੱਤੇ ਇਹ ਧਮਕੀ ਭੇਜੀ ਗਈ ਹੈ। ਇੱਕ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੌਰੇ ਦੇ ਉੱਤੇ ਨੇ ਤੇ ਦੂਜੇ ਪਾਸੇ ਜਿਹੜੀ ਇਹ ਵੱਡੀ ਖਬਰ ਹੈ ਇਹ ਸਾਹਮਣੇ ਆ ਰਹੀ ਹੈ ਕਿ ਮੰਡੀ ਦੇ ਮੈਡੀਕਲ ਕਾਲਜ ਨੂੰ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਤਾਂ ਮੰਡੀ ਜ਼ਿਲ੍ਹੇ ਦੇ ਇਹ Nerchowk ਮੈਡੀਕਲ ਕਾਲਜ ਨੂੰ ਜਿਹੜੀ ਧਮਕੀ ਮਿਲੀ ਹੈ, ਇਹ ਧਮਕੀ ਕਾਲਜ ਪ੍ਰਿੰਸੀਪਲ ਡਾਕਟਰ DK Verma ਦੇ ਈਮੇਲ ਤੇ ਭੇਜੀ ਗਈ ਹੈ। ਤਾਂ ਕਾਲਜ ਦੇ ਵੱਲੋਂ ਜਿਹੜਾ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਤਾਂ ਪ੍ਰਸ਼ਾਸਨ ਜਿਹੜੀ ਹੈ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਕਿਸ ਦੇ ਵੱਲੋਂ ਇਹ ਧਮਕੀ ਜਿਹੜੀ ਹੈ ਭੇਜੀ ਗਈ ਹੈ। ਤਾਂ ਉੱਥੇ ਹੀ ਜਿਹੜਾ ਮੈਡੀਕਲ ਕਾਲਜ ਹੈ ਉਹ ਪੂਰਾ ਖਾਲੀ ਕਰਵਾ ਲਿਆ ਗਿਆ ਹੈ, ਜਿੰਨੇ ਵੀ ਅੰਦਰ ਮਰੀਜ਼ ਸੀਗੇ ਉਹਨਾਂ ਨੂੰ ਜਿਹੜਾ ਬਾਹਰ ਕੱਢ ਲਿਆ ਗਿਆ। ਤਾਂ 4 ਮੰਜ਼ਿਲਾ ਇਹ ਇਮਾਰਤ ਹੈ ਤੇ ਹੁਣ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਉੱਥੇ ਡੌਗ ਸਕੁਐਡ ਦੀ ਟੀਮ ਦੇ ਵੀ ਜਿਹੜੀ ਮਦਦ ਲਿੱਤੀ ਜਾ ਰਹੀ ਹੈ ਕਿ ਕਿਸ ਦੇ ਵੱਲੋਂ ਜਿਹੜੀ ਇਹ ਧਮਕੀ ਭੇਜੀ ਗਈ ਹੈ। ਪ੍ਰਸ਼ਾਸਨ ਜਿਹੜੀ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਿਹਾ ਹੈ।